ਵੀ ਮਿੱਤਰੋ, ਖਨੋਰੀ ਬਾਡਰ ਤੇ ਬਾਈ ਭਾਨਾ ਸਿੱਧੂ ਜਿਹੜਾ ਪਹੁੰਚ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਬਾਈ ਬਿਮਾਰ ਹੋਣ ਦੇ ਬਾਵਜੂਦ ਵੀ ਜਿਹੜਾ ਆਪਣੇ ਕਾਫਲੇ 'ਚ ਪਹੁੰਚਿਆ, ਦੇਖੋ।
ਨੂੰ ਇਹ ਚੀਜ਼ ਦਾ ਪਤਾ, ਜਿਹੜਾ ਖਨੌਰੀ ਵਾਲਾ ਬਾਰਡਰ ਹੈ, ਇਹ ਪਿਛਲੇ ਸਾਲ ਕਿਰਪਾ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਕਰੀ, ਪਰ ਸੇਵਾ ਦਾਸ ਦੇ ਹਿੱਸੇ 'ਚ ਆ ਗਈ ਸੀ ਇਹ ਇਹ ਖਨੌਰੀ ਵਾਲਾ ਬਾਰਡਰ। ਚਲੋ ਅਸੀਂ ਸਬਰ ਨਾਲ ਬੈਠੇ ਹਾਂ, ਸਾਡੇ ਬਜ਼ੁਰਗ ਨੇ, ਸਾਡੇ ਨੌਜਵਾਨ ਨੇਗੇ। ਜਿੱਦਣ ਸਾਡਾ ਸਰਵ ਦਾ ਸਬਰ ਦਾ ਬੰਨ ਟੁੱਟ ਗਿਆ, ਉਦਣ ਬਹੁਤ ਇਹਨਾਂ ਦੇ ਮਾੜੇ। ਇੱਕ ਨਾ ਕੈਮਰਾ, ਆਹ ਕੈਮਰਾ ਚੱਲ ਰਿਹਾ, ਇਹ ਮੈਨੂੰ ਦੇਖ ਰਿਹਾ ਇੱਥੋਂ, ਮੇਰੀ ਅੰਦਰਲੀ ਆਵਾਜ਼ ਤਾਂ ਨਹੀਂ ਦੇਖ ਰਿਹਾ। ਤੇ ਥੋੜਾ ਜਿਹਾ ਸਿਹਤ ਤੈਨੂੰ ਪਤਾ ਨਾ ਡਾਊਨ ਜੀ ਸੀਗੀ, ਪਰ ਆਹ ਜਿਹੜਾ ਲੋਕਾਂ ਦੇ ਪਿਆਰ ਅੱਗੇ ਤਾਂ ਸਿਹਤ ਸੁਹਤ ਦੀ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਪਰ ਨੌਜਵਾਨਾਂ ਦਾ ਦੇਖੋ ਤੁਸੀਂ ਵੀ ਕਿੰਨਾ ਨੌਜਵਾਨ ਇਸ ਸਾਡੇ 'ਚ ਯੋਗਦਾਨ ਪਾ ਰਹੇ ਨੇ। ਇੱਕ ਚੀਜ਼ ਸਮਝ ਲੈਣੀ ਚਾਹੀਦੀ ਹੈ, ਇਹ ਲੜਾਈ ਸਾਡੀ ਪੰਜਾਬ ਦੀ ਆ, ਸਾਡੀ ਜ਼ਮੀਨਾਂ ਦੀ ਆ ਤੇ ਸਾਡੀ ਆਪਣੀ ਲੜਾਈ ਆ, ਸਾਡੇ ਇਤਿਹਾਸ ਦੀ ਲੜਾਈ ਆ। ਇਸ ਕਰਕੇ ਸਾਰੇ ਹੀ ਨੌਜਵਾਨਾਂ ਨੂੰ, ਸਾਰੇ ਲੋਕਾਂ ਨੂੰ ਸਿਰ ਜੋੜ ਕੇ ਲੜਨੀ ਚਾਹੀਦੀ ਹੈ, ਕਿਉਂਕਿ ਰਾਜਨੀਤਿਕ ਬੰਦਿਆਂ ਦਾ ਕੰਮ ਕੀ ਹੈ? ਸਾਨੂੰ ਪਾੜ ਕੇ ਰੱਖਣਾ, ਪਾੜ ਸਾਨੂੰ ਪਾੜ ਕੇ ਹੀ ਰਾਜ ਕਰਦੇ ਨੇਗੇ। ਮੇਰੀ ਲੜਾਈ, ਸਾਡੀ ਲੜਾਈ ਉਹਨਾਂ ਰਾਜਨੀਤਿਕ ਲੋਕਾਂ ਨਾਲ ਆ ਜਿਹੜੇ ਵੋਟਾਂ ਵੇਲੇ ਗੱਲਾਂ ਕੁਝ ਹੋਰ ਹੁੰਦੀਆਂ ਨੇ, ਬਾਅਦ 'ਚ ਗੱਲਾਂ ਕੁਝ ਹੋਰ ਹੁੰਦੀਆਂ ਨੇ, ਜਦੋਂ ਬਣ ਜਾਂਦੇ ਨੇ ਕਿ ਸਾਰਾ ਕੁਝ ਮੁੱਕਰ ਜਾਂਦੇ ਨੇ। ਇਹੀ ਕੰਮ ਸਾਡੇ ਨਾਲ ਭਾਜਪਾ ਨੇ ਕੀਤਾ, ਸਾਡੇ ਨਾਲ ਕਰਕੇ ਵਾਅਦੇ ਸਾਰੇ ਮੁੱਕਰ ਗਈ। ਅਸੀਂ ਜਿਹੜੇ ਸਾਡੇ ਵਾਅਦੇ ਕੀਤੇ ਹੋਏ ਨੇ ਉਹ ਮਨਾਉਣ ਲਈ ਦੁਬਾਰੇ ਆਏ ਹਾਂ। ਇਹ ਪੰਜਾਬ ਦੀ ਇਸ ਲੜਾਈ ਦੇ ਵਿੱਚ, ਇਸ ਦੇ ਵਿੱਚ ਅਸੀਂ ਇਕੱਲਾ ਪੰਜਾਬ ਆ ਨਾ ਜਿਹੜਾ ਇਹ ਆ, ਇਹ ਆਪਣੀ ਲੜਾਈ ਨਹੀਂ ਲੜ ਰਿਹਾ। ਪੰਜਾਬ ਨੇ ਹਮੇਸ਼ਾ ਤੋਂ ਹੀ, ਪੰਜਾਬ ਹਰਿਆਣੇ ਦੇ ਲੋਕਾਂ ਨੇ ਹਮੇਸ਼ਾ ਤੋਂ ਹੀ ਪੂਰੇ ਭਾਰਤ ਦੀ ਲੜਾਈ ਲੜੀ ਆ। ਤੁਸੀਂ ਇਹ ਦੇਖੋ, ਪੰਜਾਬ ਪੂਰੀ ਸਾਰੀ ਦੇਸ਼ ਦੀ ਖੇਤੀ ਬਚਾਉਣ ਲਈ ਲੜ ਰਿਹਾ। ਪੰਜਾਬ ਨੇ ਹਮੇਸ਼ਾ ਤੋਂ ਇਹ ਜਿਹੜੇ ਮੋਦੀ ਵਰਗੇ ਨੇ, ਜਿਹੜੇ ਭਾਜਪਾ ਦੀ ਸਰਕਾਰ ਦੇ ਇਹ ਨੇ ਕਿ ਮਿਨਿਸਟਰ, ਇਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਪੰਜਾਬ ਨੇ ਹਮੇਸ਼ਾ ਤੋਂ ਹੀ ਇਹਨਾਂ ਲੋਕਾਂ ਨੇ ਕੁਰਬਾਨੀਆਂ ਇਸ ਦੇਸ਼ ਨੂੰ ਆਜ਼ਾਦ ਲਈ ਕਰਵਾਉਣ ਲਈ ਪਾਈਆਂ। ਪਹਿਲਾਂ ਮੁਗਲ ਦੇ ਸਾਮਰਾਜ, ਮੁਗਲਾਂ ਦੇ ਹੇਠ ਅਧੀਨ ਸੀਗਾ, ਗੁਲਾਮ ਸੀਗਾ ਇਹ ਭਾਰਤ, ਉਦੋਂ ਅਸੀਂ ਆਜ਼ਾਦ ਕਰਵਾਇਆ। ਫਿਰ ਅਸੀਂ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ। ਸਾਡੇ ਗੁਰੂ ਸਾਹਿਬਾਨਾਂ ਦੀ ਕਿਰਪਾ ਹੀ ਐਡੀ ਵੱਡੀ ਆ। ਇਸ ਕਰਕੇ ਸਾਡੇ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਜਾ ਰਿਹਾ, ਕਿੰਨਾ ਮਾੜਾ ਸਲੂਕ ਕੀਤਾ ਜਾ ਰਿਹਾ। ਅਸੀਂ ਮਾੜਾ ਕੀ ਕਰਤਾ? ਅਸੀਂ ਜੇ ਦੇਸ਼ ਆਜ਼ਾਦ ਕਰਵਾਤਾ, ਜਿਹਨੂੰ ਛਿੱਤਰ ਇਹਨਾਂ ਦੇ ਅੰਗਰੇਜ਼ਾਂ ਤੋਂ ਛਿੱਤਰ ਪੈਂਦੇ ਹੁੰਦੇ, ਅੱਜ ਨੂੰ ਮੁਗਲਾਂ ਤੋਂ ਛਿੱਤਰ ਪੈਂਦੇ ਹੁੰਦੇ, ਜੇ ਸਾਡੇ ਗੁਰੂ ਸਾਹਿਬਾਨ ਸਾਨੂੰ ਆਹ ਸਿਧਾਂਤ ਨਾ ਦੇ ਕੇ ਜਾਂਦੇ ਸਾਨੂੰ ਲੜਨ ਦਾ। ਇਹ ਲੋਕਾਂ ਨੂੰ ਸ਼ਰਮ ਨਹੀਂ ਹੈਗੀ ਸਾਡੇ ਤੇ ਲਿਆ ਲਿਆ ਕਿਹੋ ਜਿਹੇ ਆਹ ਸਿੱਟੀ ਜਾਂਦੇ ਨੇ, ਗੋਲੇ ਸਿੱਟੀ ਜਾਂਦੇ ਨੇਗੇ। ਇਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਜਿਨ੍ਹਾਂ ਲੋਕਾਂ ਦੇ ਸਿਰ ਤੇ ਦੇਸ਼ ਵੱਸਦਾ, ਜਿਨ੍ਹਾਂ ਲੋਕਾਂ ਕਰਕੇ ਸਾਡਾ ਝੰਡਾ ਉੱਪਰ ਆ, ਉਹਨਾਂ ਕਿਸਾਨਾਂ ਮਜ਼ਦੂਰਾਂ ਦੇ ਉੱਪਰ ਹੀ ਤੁਸੀਂ ਇਹੋ ਜਿਹਾ ਸਲੂਕ ਕਰ ਰਹੇ ਹੋ। ਜੇ ਕਿਤੇ ਇਹੋ ਜਿਹਾ ਤੁਸੀਂ ਸਲੂਕ ਕਰਦੇ ਰਹੋਗੇ, ਜੇ ਤੁਹਾਡਾ ਹੱਥ ਇਸ ਟਾਈਮ ਹੈ, ਪੰਜਾਬ ਦਾ ਹੱਥ ਆ ਨਾ ਪੂਰੇ ਦੇਸ਼ ਦੇ ਉੱਪਰ, ਸਿਰ ਤੇ ਹੱਥ ਆ ਤੁਹਾਡੇ ਦੇ, ਜਿੱਦਣ ਕਿਤੇ ਹੱਥ ਪੰਜਾਬ ਨੇ ਚੱਕ ਲਿਆ, ਉਦਣ ਇਸ ਦੇਸ਼ ਦੇ ਹਾਲਾਤ ਹੀ ਕੁਝ ਹੋਰ ਹੋਣਗੇ। ਉਦਣ ਇਸ ਦੇਸ਼ ਦੇ ਉੱਪਰ ਚੀਨ ਕਾਬਜ ਹੋਊ, ਇਹ ਨਹੀਂ ਪਤਾ ਕਿਹੜੇ ਕਿਹੜੇ ਦੇਸ਼ ਆ ਕੇ ਤੁਹਾਡੇ ਤੇ ਕਾਬਜ ਹੋਣਗੇ। ਸਾਡਿਆਂ ਨਾਲ ਇਹ ਸਾਨੂੰ ਬਾਹਲਾ ਪਰਖੋ ਨਾ, ਸਾਡੇ ਸਬਰ ਨੂੰ ਬਾਹਲਾ ਨਾ ਪਰਖੋ। ਇਸ ਕਰਕੇ ਜੋ ਸਾਡੀਆਂ ਮੰਗਾਂ ਨੇ, ਜੋ ਸਾਡੀਆਂ ਹੱਕ ਨੇਗੇ, ਸਾਡੇ ਹੱਕ ਸਾਨੂੰ ਹੱਕ ਦਿੱਤੇ ਜਾਣ, ਨਹੀਂ ਤੁਹਾਡੇ ਹਾਲਾਤ ਜਿਹੜੇ ਮਾੜੇ ਹੋਣਗੇ। ਇੰਨੀਆਂ ਕਿ ਮੈਂ ਸਾਰੀਆਂ ਇਹ ਗੱਲਾਂ ਕਹਿਣੀਆਂ ਨੇਗੀਆਂ।
ਪਾਲੇ
ਕੱਲ ਸ਼ੰਭੂ ਜਾ
ਹਾਂਜੀ,
ਦੇਸ਼ਾਂ ਦੇ ਵਿਚਾਲੇ ਬਾਰਡਰ ਹੁੰਦੇ ਨੇ, ਇੱਥੇ ਦੇਸ਼ 'ਚ ਹੀ ਬਾਰਡਰ
ਕੇ ਆਏ ਹੋ, ਅੱਜ ਖਨੌਰੀ ਆਏ ਹੋ, ਕਿੱਦਾਂ ਦੇਖਦੇ ਹੋ?
ਦੇਖੋ ਦੇਖੋ ਗੱਲ ਇਉਂ ਆ, ਮੈਨੂੰ ਮੇਰੇ ਮੇਰੇ ਨੌਜਵਾਨ ਨੇ, ਮੇਰੇ ਭਰਾ ਨੇਗੇ, ਮੇਰੇ ਬਾਪੂ ਨੇਗੇ, ਮੈਨੂੰ ਇਹ ਆ ਵੀ ਮੈਂ ਸਾਰਿਆਂ ਨੂੰ ਮਿਲਾਂ।
ਦੇਖਣ ਨੂੰ ਮਿਲ ਗਿਆ।
ਇੱਕ ਤਾਂ ਮੇਰਾ ਇਹਨਾਂ ਨੇ ਕਰਜ਼ਾ ਮੇਰੇ ਸਿਰ ਤੇ ਬਹੁਤ ਵੱਡਾ ਚੜਾਤਾ, ਜਿਹੜਾ ਤੁਸੀਂ ਇਹ ਦੇਖੋ ਵੀ ਨਹੀਂ, ਜਿਹੜੀਆਂ ਉਹ ਜੇਲ੍ਹਾਂ ਦੇ ਵਿੱਚੋਂ, ਸਰਕਾਰਾਂ ਦੇ ਵਿੱਚੋਂ ਨਿਕਲ ਕੇ ਆਉਣਾ ਬਹੁਤ ਵੱਡਾ ਮੁਸ਼ਕਲ ਹੈ।
ਆਈਡੀ ਥੱਲੇ ਕਰੀ ਮੈਂ।
ਵੈਸੇ ਤੁਹਾਨੂੰ ਇਹ ਚੀਜ਼ ਦਾ ਪਤਾ, ਜਿਹੜਾ ਖਨੌਰੀ ਵਾਲਾ ਬਾਰਡਰ ਹੈ, ਇਹ ਪਿਛਲੇ ਸਾਲ ਕਿਰਪਾ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਕਰੀ, ਪਰ ਸੇਵਾ ਦਾਸ ਦੇ ਹਿੱਸੇ 'ਚ ਆ ਗਈ ਸੀ ਇਹ ਇਹ ਖਨੌਰੀ ਵਾਲਾ ਬਾਰਡਰ। ਚਲੋ ਸਾਡੇ ਵੀ ਤੱਕ ਆਗੂ ਸਾਹਿਬਾਨ ਗ੍ਰਾਂ ਸਾਹਿਬ ਮੇਰੇ ਨਾਲ ਗੁੱਸੇ ਹੋ ਗਈ, ਚਲੋ ਸਾਡੇ ਵੱਡੇ ਨੇਗੇ, ਪਰ ਕੋਈ ਚੱਕਰ ਨਹੀਂ। ਉਹ ਪਿਛਲੀ ਵਾਰ ਪ੍ਰਮਾਤਮਾ ਨੇ ਕਲਾ ਵਰਤਾਈ, ਇਸ ਵਾਰੀ ਇਸ ਵਾਰੀ ਖਬਰਾਂ ਸੇਵਾ ਆਪਣੇ ਹਿੱਸੇ ਆ ਜਾਂ ਕਿਸੇ ਹੋਰ ਸਾਰੇ ਨੌਜਵਾਨਾਂ ਸਾਰਿਆਂ ਦੇ ਹਿੱਸੇ ਆ ਜੇ।
ਬਾਈ ਯਾਰ ਕੀ ਟੁੱਟੇ ਦੀ। ਹਾਂਜੀ,
ਉਹ ਮੈਨੂੰ ਇਕੱਲੇ ਨੂੰ ਪਿਛਲੀ ਵਾਰ ਇੱਥੇ ਇਸ ਬਾਰਡਰ ਤੇ ਗਾਲਾਂ ਮਿਲੀਆਂ। ਉਹ ਕੁਛ ਨਹੀਂ, ਇਹ ਇਸ ਕਰਕੇ ਸਾਡੇ ਬਾਪੂ ਨੇ ਸਾਨੂੰ ਉਵੇਂ ਪਿਆਰ ਨਾਲ ਰਹਿਣਾ ਚਾਹੀਦਾ। ਮੇਰੀ ਇੱਕ ਚੀਜ਼, ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹਣਾ, ਅਸੀਂ ਨਾ ਆਪਣੇ ਬੰਦਿਆਂ ਦੇ ਖਿਲਾਫ ਬਹੁਤ ਲੜਨ ਲੱਗ ਗਏ ਨੇ, ਆਪਣੇ ਬੰਦਿਆਂ ਦੇ ਖਿਲਾਫ ਬਹੁਤ ਬੋਲਣ ਲੱਗ ਗਏ ਨੇ, ਆਪਣੇ ਲੀਡਰਾਂ ਦੇ ਖਿਲਾਫ ਬਹੁਤ ਬੋਲਣ ਲੱਗ ਗਏ ਨੇ, ਆਪਣੇ ਕਿਸਾਨ ਆਗੂਆਂ ਦੇ ਖਿਲਾਫ ਬਹੁਤ ਬੋਲਣ ਲੱਗ ਗਏ ਨੇ। ਸਾਡੀ ਲੜਾਈ ਕਿਹੜੀ ਹੈ? ਸਾਡੀ ਅਸੀਂ ਸਾਡੀ ਲੜਾਈ ਰਾਜਨੀਤਿਕ ਬੰਦਿਆਂ ਨਾਲ, ਇਹਨਾਂ ਰਾਜਨੀਤਿਕ ਪਾਰਟੀਆਂ ਨਾਲ ਹੋਣੀ ਚਾਹੀਦੀ। ਸਾਡਾ ਦੁਸ਼ਮਣ ਕੌਣ ਆ? ਸਾਨੂੰ ਦੁਸ਼ਮਣ ਸਹੀ ਪਛਾਣਨਾ ਚਾਹੀਦਾ, ਸਾਨੂੰ ਆਪਸ ਵਿੱਚ ਨਹੀਂ ਲੜਨਾ ਚਾਹੀਦਾ। ਅਸੀਂ ਆਪ ਦੇ ਹੁਣ ਸੋਸ਼ਲ ਮੀਡੀਆ ਦਾ ਟਾਈਮ ਆ, ਮੈਂ ਦੇਖਿਆ, ਮੈਂ ਜੇਲ੍ਹ ਦੇ ਵਿੱਚ ਇੱਕ ਚੀਜ਼ ਸਿੱਖ ਕੇ ਨਿਕਲਿਆ ਕਿ ਯਾਰ ਮੇਰੇ ਖਿਲਾਫ ਕੋਈ ਬੰਦਾ ਮਰਜ਼ੀ ਬੋਲੀ ਜਾਵੇ, ਮੇਰੀ ਜਿਹੜੀ ਲੜਾਈ ਆ ਉਹ ਰਾਜਨੀਤਿਕ ਬੰਦਿਆਂ ਨਾਲ, ਉਹ ਰਾਜਨੀਤਿਕ ਪਾਰਟੀਆਂ, ਚਾਹੇ ਉਹ ਪੰਜਾਬ ਦੀ ਗੌਰਮੈਂਟ ਆ, ਚਾਹੇ ਉਹ ਸੈਂਟਰ ਦੀ ਗੌਰਮੈਂਟ ਆ, ਜਿਹੜੇ ਸਾਡੇ ਨਾਲ ਕਰਕੇ ਵਾਅਦੇ ਬੋਲ ਕੇ ਝੂਠ ਆਪਦੇ ਘਰ ਭਰੀ ਜਾਂਦੇ ਨੇ, ਕਾਰਪੋਰੇਟ ਘਰਾਣਿਆਂ ਦੇ ਘਰ ਭਰ ਭਰੀ ਭਰੀ ਜਾਂਦੇ ਨੇ, ਸਾਨੂੰ ਲੁੱਟੀ ਜਾਂਦੇ। ਸਾਡੀ ਲੜਾਈ ਉਹਨਾਂ ਨਾਲ ਹੋਣੀ ਚਾਹੀਦੀ।
ਭਾਨੇ ਆਪਸ ਚ ਲੜਾਈ ਜਾਂਦੇ ਆ ਭਰਾਵਾਂ ਭਰਾਵਾਂ ਨੂੰ ਬਾਰਡਰ ਤੇ, ਜੇ ਕਹਿ ਦਈਏ ਵੀ ਦੇਸ਼ਾਂ ਦੇ ਵਿਚਾਲੇ
ਤੁਸੀਂ ਆਹ ਬਾਰਡਰ ਦੀ ਗੱਲ ਕੀਤੀ ਸ਼ੰਭੂ ਦੀ,
ਬਾਰਡਰ ਬਣਾ ਰੱਖਿਆ ਪਾਕਿਸਤਾਨ ਦਾ।
ਬਾਰਡਰ ਹੁੰਦੇ ਆ, ਇੱਥੇ ਦੇਸ਼ 'ਚ ਹੀ ਬਾਰਡਰ ਬਣਾਤਾ।
ਹਾਂਜੀ, ਇਹ ਇਹੀ ਤਾਂ ਮੈਂ ਤੁਹਾਨੂੰ ਗੱਲ ਦੱਸ ਕੇ ਹਟਿਆ ਵੀ ਇਹ ਪੰਜਾਬ ਦੇ ਨਾਲ ਸਲੂਕ ਕਿਹੋ ਜਿਹਾ ਕਰ ਰਹੇ ਨੇਗੇ। ਪੰਜਾਬ ਦੀਆਂ ਐਡੀਆਂ ਵੱਡੀਆਂ ਕੁਰਬਾਨੀਆਂ, ਜੇ ਪੰਜਾਬ ਨੇ ਜੇ ਸਾਡੇ ਨਾਲ ਇਹੋ ਜਿਹਾ ਕੁਛ ਜਿਹੜੀਆਂ ਮਾੜੀਆਂ ਕਰਤੂਤਾਂ ਕਰ ਰਹੇ ਨੇ, ਜੇ ਅਸੀਂ ਆਪਣੀ ਆਈ ਤੇ ਆ ਗਏ ਤਾਂ ਫਿਰ ਇਹਨਾਂ ਦੇ ਹਾਲਾਤ ਕੀ ਹੋਣਗੇ? ਜਿਹੜੇ ਬਾਰਡਰ ਸਾਡੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਜੇ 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 ਸਾਡਾ ਸਬਰ ਹੈ, ਇਹ ਸਾਡੇ ਸਬਰ ਨੂੰ ਪਰਖ ਰਹੇ ਨੇਗੇ। ਜੇ ਕਿਤੇ ਸਾਡਾ ਸਬਰ ਦਾ ਬੰਨ ਟੁੱਟ ਗਿਆ ਤਾਂ ਇਹਨਾਂ ਦਾ ਹਾਲਾਤ ਕੀ ਹੋਣਗੇ? ਇਹ ਚੀਜ਼ ਸੋਚੋ, ਇਹ ਚੀਜ਼ ਦੇਖੋ। ਇਹ ਇਹ ਅਸੀਂ ਜੀ ਸਬਰ ਨਾਲ ਬੈਠੇ ਹਾਂ, ਸਾਡੇ ਬਜ਼ੁਰਗ ਨੇ, ਸਾਡੇ ਨੌਜਵਾਨ ਨੇਗੇ। ਜਿੱਦਣ ਸਾਡਾ ਸਰਬ ਦਾ ਸਬਰ ਦਾ ਬੰਨ ਟੁੱਟ ਗਿਆ, ਉਦਣ ਬਹੁਤ ਇਹਨਾਂ ਦੇ ਮਾੜੇ ਹਾਲਾਤ।
ਖਨੌਰੀ ਬਾਰਡਰ ਤੁਸੀਂ ਆਪਣਾ ਨਾਂ ਲੈਂਦੇ ਹੋ, ਸ਼ੰਭੂ ਜਿਹੜਾ ਦੀਪ ਸਿੱਧੂ ਦਾ ਨਾਮ ਆਂਦਾ ਸੀ,
ਭਾਨੇ ਅੱਜ ਗੱਲਬਾਤ ਚੱਲ ਰਹੀ ਹੈ, ਗੱਲਬਾਤ ਨਹੀਂ ਨਿਬੜਦੀ ਤਾਂ ਕੀ ਹੋਊਗਾ?
ਦੀਪ ਦੀਪ ਸਿੱਧੂ ਦੀਪ ਦੀਪ ਸਿੱਧੂ ਬਾਈ ਨੂੰ ਅੱਜ ਮੈਂ ਖਾਸ ਕਰਕੇ
ਦੀਪ ਦੀ ਅੱਜ ਬਰਸੀ ਵੀ ਹੈ।
ਬਈ ਆਈਡੀ ਥੱਲੇ ਕਰੋ
ਮੈਂ ਪਹਿਲਾਂ ਵੀ ਯਾਦ ਕਰਕੇ ਹਟਿਆ। ਤੁਸੀਂ ਬਹੁਤ ਚੰਗੀ ਗੱਲ ਹੋਈ, ਮੈਂ ਭੁੱਲ ਗਿਆ ਦੀਪ ਬਾਈ ਦਾ, ਤੁਸੀਂ ਪਹਿਲਾਂ ਨੌ ਗੱਲ ਦੀਪ ਬਾਈ ਦੀ ਛੇੜਨੀ ਸੀ।
ਹੂੰ
ਸਾਡਾ ਉਹ ਭਰਾ ਹੈ, ਸਾਡੇ ਉਹਦੇ ਉਹਦੀ ਕੁਰਬਾਨੀ ਅੱਗੇ ਸਾਡਾ ਸਿਰ ਝੁਕਦਾ।
ਹੂੰ
ਉਸ ਬਾਈ ਦੀ ਜੋ ਜੋ ਉਸ ਬਾਈ ਦੀ ਸੂਝ-ਬੂਝ, ਜੋ ਬਾਈ ਕੋਲੇ ਗਿਆਨ ਸੀ, ਜੋ ਬਾਈ ਜੀ ਕੋਲੇ ਨੌਲੇਜ ਸੀਗੀ, ਉਹਦਾ ਸਾਨੂੰ ਹਮੇਸ਼ਾ ਸਾਰੀ ਰਹਿੰਦੀ ਦੁਨੀਆ ਤੱਕ ਘਾਟਾ ਰਹਿਣਾ, ਹਨਾ ਜੀ।
ਹੂੰ
ਪਰ ਅਸੀਂ ਉਹਨਾਂ ਦੀ ਸੋਚ ਨੂੰ ਜਿਉਂਦਾ ਰੱਖਾਂਗੇ, ਅਸੀਂ ਉਹਨਾਂ ਦੀ ਸੋਚ ਤੇ ਤੁਰਨ ਦੀ ਕੋਸ਼ਿਸ਼ ਕਰਾਂਗੇ, ਅਸੀਂ ਉਹਨਾਂ ਦੀ ਪਹਿਰਾ ਸੋਚ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ।
ਬਾਈ, ਪਿੱਛੇ ਤਾਂ ਕਰ ਮਾੜਾ ਜਿਹਾ, ਪਿੱਛੇ ਕਰ ਰਾਜੀ, ਪਿੱਛੇ ਕਰ ਮਾੜਾ ਜਿਹਾ।
ਅੱਜ ਸਾਡੇ ਉਹ ਮਨ ਭਰੇ ਹੋਏ ਨੇਗੇ, ਉਹ ਬਾਈ ਨੂੰ ਅਸੀਂ ਯਾਦ ਕਰਦੇ ਹਾਂ ਕਿ ਜੇ ਸਾਡੇ ਵਿੱਚ ਅੱਜ ਬਾਈ ਹੁੰਦਾ ਤਾਂ ਗੱਲਬਾਤ ਕੁਝ ਹੋਰ ਹੀ ਹੁੰਦੀ।
ਮਾੜਾ ਮਾੜਾ ਪਿੱਛੇ ਕਰ।
ਇਹ ਗੱਲ ਆ, ਹਮੇਸ਼ਾ ਉਸ ਬਾਈ ਦੀ, ਸਾਡੇ ਵੀਰ ਦੀ ਘਾਟ ਸਾਨੂੰ ਰੜਕਦੀ ਹੀ ਰਹਿਣੀ।
ਜਿਉਂਦਿਆਂ ਰਿਹਾ ਤਾਂ ਵਿਰੋਧ ਬੜਾ ਹੋਇਆ, ਹੁਣ ਸਾਰੇ ਯਾਦ ਕਰਦੇ ਆ।
ਮੈਂ ਵੀ ਦੇਖੋ ਜੀ, ਮੇਰੇ ਤੁਹਾਨੂੰ ਗੱਲ ਦੱਸਦਾ ਬਾਈ ਜੀ, ਮੇਰਾ ਜਿਹੜਾ ਦੀਪ ਬਾਈ ਦੀ ਗੱਲ ਆ, ਦੀਪ ਬਾਈ ਨਾਲ ਸਾਂਝ ਕਿੱਥੋਂ ਪਾਈ? ਗੁਰਪ੍ਰੀਤ ਪਲੇਹੜੀ ਬਾਈ ਆ। ਸਭ ਤੋਂ ਪਹਿਲਾਂ ਸਾਂਝ ਹੀ ਜਿਹੜੀ ਮੈਂ ਪਿੰਡਾਂ ਦੇ ਵਿੱਚ ਪਹਿਲਾਂ ਹੀ ਚੱਲਦਾ ਸੀਗਾ, ਹਨਾ। ਸਭ ਤੋਂ ਪਹਿਲਾਂ ਬਾਈ ਤੇ ਮੇਰੀ ਗੁਰਪ੍ਰੀਤ ਪਲੇਹੜੀ ਬਾਈ ਮੇਰੀ ਕਾਨਫਰੰਸ ਤੇ ਗੱਲ ਕਰਾਉਂਦਾ। ਮੈਂ ਕਦੇ ਵੀ ਬਾਈ ਨਾਲ ਹਿੱਕ ਤਾਣ ਕੇ ਖੜਿਆ ਰਿਹਾ।
ਜਦੋਂ ਵੀ ਕਿਤੇ ਵੀ ਬਾਈ ਦਾ ਲਈ ਮੈਂ ਅਸੀਂ ਇਹਨਾਂ ਨਾਲ ਆਗੂਆਂ ਨਾਲ ਲੜਦੇ ਵੀ ਰਿਹਾ ਸੀ, ਤਾਂ ਵੀ ਕਹਿ ਦਿੰਦੇ ਵੀ ਸਾਡਾ ਅਸੀਂ ਕਿਉਂਕਿ ਵੀ ਸਾਡਾ ਨੌਜਵਾਨਾਂ ਦੇ ਕਿਉਂ ਵਿਰੋਧ ਕਰੀ ਜਾਂਦੇ ਹੋ, ਹਨਾ? ਕੋਈ ਗੱਲ ਨਹੀਂ, ਚਲੋ ਸਮਾਂ ਹੁੰਦਾ, ਪਰ ਸਮਾਂ ਇਹ ਚੀਜ਼ ਆ, ਦੇਖੋ ਅੱਜ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦੇ ਗਾਲਾਂ ਪੈਂਦੀਆਂ ਨੇ, ਜਿਨ੍ਹਾਂ ਦੇ ਕੁਛ ਸੱਚੇ ਸੱਚੇ ਮਨੋਂ ਕੰਮ ਕੀਤਾ ਉਹਨਾਂ ਨੂੰ ਹਮੇਸ਼ਾ ਦੁਨੀਆ ਯਾਦ ਰੱਖੂਗੀ। ਇਹ ਜਿਹੜੇ ਇੱਕ ਨਾ ਕੈਮਰਾ, ਆਹ ਕੈਮਰਾ ਚੱਲ ਰਿਹਾ, ਇਹ ਮੈਨੂੰ ਦੇਖ ਰਿਹਾ ਇੱਥੋਂ, ਮੇਰੇ ਅੰਦਰਲੀ ਆਵਾਜ਼ ਤਾਂ ਨਹੀਂ ਦੇਖ ਰਿਹਾ।
ਹੂੰ
ਪਰਮਾਤਮਾ ਦਾ ਕੈਮਰਾ ਅੰਦਰ ਚੱਲਦਾ, ਜਿਹੜਾ ਅੰਦਰਲਾ ਸੱਚ ਆ ਉਹ ਕਦੇ ਦਬਾਇਆ ਨਹੀਂ ਜਾ ਸਕਦਾ, ਉਹ ਲੋਕਾਂ ਦੇ ਸਾਹਮਣੇ ਆਉਣਾ ਹੀ ਹੁੰਦਾ।
ਹੂੰ ਤਬੀਅਤ ਠੀਕ ਹੈ ਪਹਿਲਾਂ?
ਬੰਨੇ ਕਿਸਾਨ ਬਾਈ, ਕਿਸਾਨ ਕਹਿੰਦੇ ਨੇ, ਕਹਿੰਦੇ ਸਾਹਮਣੇ ਵੀ ਪੁਲਿਸ ਵਾਲੇ ਸਾਡੇ ਪੁੱਤ ਨੇ,
ਭਾਨੇ ਗੱਲਬਾਤ ਤੇ ਗੱਲ
ਹਾਂਜੀ,
ਇਧਰੋਂ ਅਸੀਂ ਆ ਪੰਜਾਬ ਹਰਿਆਣੇ ਦੇ, ਆਹਮਣੋ ਸਾਹਮਣੇ ਸਾਨੂੰ ਪਿਓ ਪੁੱਤਾਂ ਨੂੰ ਹੀ ਲੜਾਈ ਜਾਂਦਾ ਮੋਦੀ ਸਰਕਾਰ।
ਉਹੀ ਉਹ ਉਹੀ ਉਹੀ ਗੱਲ ਮੈਂ ਜਿਹੜੀ ਕਹਿਣਾ ਵੀ ਸਾਡੇ ਆਪਣੇ ਹੀ ਨੇ, ਸਾਨੂੰ ਸਰਕਾਰਾਂ ਜਿਹੜੇ ਲੀਡਰ ਸਾਨੂੰ ਲੜਾ ਲੜਾ ਮਾਰੀ ਜਾਂਦੇ ਨੇ, ਸਾਨੂੰ ਪਾੜ ਕੇ ਰੱਖਦੇ ਨੇਗੇ, ਹਨਾ।
ਕੀ ਕਹਿਣਾ ਤੁਹਾਡਾ?
ਪਰ ਜੇ ਉਹੀ ਗੱਲ ਆ ਵੀ ਜੇ ਸਾਡਾ ਸਬਰ ਦਾ ਬੰਨ ਟੁੱਟ ਗਿਆ ਤਾਂ ਇਹਨਾਂ ਦਾ ਹਾਲਾਤ ਬੜੇ ਮਾੜੇ ਹੋਣਗੇ, ਜਿਹੜੇ ਇਹ ਰਾਜੇ ਵਜ਼ੀਰ ਬਣੇ ਬੈਠੇ ਨੇਗੇ, ਜਿਹੜੇ ਸਾਡੇ ਪੰਜਾਬੀਆਂ ਸਿਰ ਤੇ। ਅਸੀਂ ਦੇਖੋ ਜੀ, ਇਹ ਦੇਸ਼ ਦਾ ਸਭ ਤੋਂ ਵੱਡੀ ਗੱਲ ਇਹ ਹੈ, ਇਹ ਦੇਸ਼ ਭੁੱਖਾ ਮਰਦਾ ਸੀਗਾ। ਅਸੀਂ ਅਨਾਜ ਦੇ ਭੰਡਾਰ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੇ ਭਰੇ ਨਾ। ਜਦੋਂ ਉੱਨੀ ਸੌ ਸੱਠ ਤੇ ਛਿਆਹਠ ਦੀ ਗੱਲ ਹੈ, ਜਦੋਂ ਇਹ ਦੇਸ਼ ਜਾ ਕੇ ਲੋਕਾਂ ਅੱਗੇ ਅਨਾਜ ਮੰਗਦਾ ਸੀਗਾ, ਅਸੀਂ ਭੁੱਖੇ ਮਰ ਰਹੇ ਹਾਂ, ਉਦੋਂ ਅਸੀਂ ਹਰੀ ਕ੍ਰਾਂਤੀ ਲੈ ਕੇ ਆਂਦੀ, ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ। ਅੱਜ ਇਹ ਦੇਸ਼ ਰੱਜ ਕੇ ਖਾਣ ਲੱਗ ਗਿਆ ਪੰਜਾਬ ਕਰਕੇ, ਅੱਜ ਉਹਨਾਂ ਕਰਕੇ, ਅੱਜ ਇਹ ਕਾਰਪੋਰੇਟ ਘਰਾਣਿਆਂ ਦੇ ਬਣ ਗਏ ਬਾਈ ਜੀ। ਕਿਸਾਨਾਂ ਮਜ਼ਦੂਰਾਂ ਨੇ ਦੇਸ਼ ਨੂੰ ਖੜਾ ਕਰਿਆ। ਗੱਲ ਇਹ ਤੁਸੀਂ ਦੇਖੋ, ਅੱਜ ਜਿਹੜਾ ਕਿਸਾਨ ਇੱਥੇ ਲੜਾਈ ਲੜ ਰਿਹਾ, ਪੰਜਾਬ ਦੇ ਵਿੱਚ ਵੀ ਕੀ ਚੱਲ ਰਿਹਾ, ਪੰਜਾਬ ਦੇ ਜਿਹੜੇ ਰਾਜਨੀਤਿਕ ਲੋਕ ਨੇ ਉਹ ਕੀ ਕਰਦੇ ਨੇਗੇ, ਉਹ ਸਾਨੂੰ ਜਾਤਾਂ ਪਾਤਾਂ ਦੇ ਨਾਂ ਤੇ ਆਧਾਰ ਤੇ ਲਾ ਕੇ ਲੜਾ ਕੇ ਮਾਰਦੇ ਨੇ ਕਿਸਾਨਾਂ ਦੇ ਮਜ਼ਦੂਰਾਂ ਨੂੰ। ਅੱਜ ਇੱਥੇ ਕਿਸਾਨ ਆਇਆ, ਅੱਜ ਕਿਸਾਨ ਇੱਥੇ ਮਜ਼ਦੂਰ ਦੇ ਕਰਜ਼ੇ ਦੀ ਗੱਲ ਵੀ ਲੈ ਕੇ ਆਇਆ ਵੀ ਮਜ਼ਦੂਰ ਦੇ ਕਰਜ਼ੇ ਦੀ ਵੀ ਜਿਹੜੀ ਕਰਜ਼ੇ ਦੀ ਵੀ ਲੀਕ ਵੱਜਣੀ ਚਾਹੀਦੀ ਆ। ਹੁਣ ਇਹ ਚੀਜ਼ ਦੇਖੋ ਵੀ ਇੱਥੇ ਭਾਜਪਾ ਦਾ ਇੱਕ ਲੀਡਰ ਦੀ ਮੈਂ ਡਿਬੇਟ ਦੇਖੀ, ਗੱਲ ਕਰ ਰਹੇ ਉੱਥੇ ਲੀਡਰ ਬੈਠ ਕੇ ਵੀ ਕਰਜ਼ਾ ਅਸੀਂ ਇੰਨਾ ਕਿਵੇਂ ਮਾਫ ਕਰ ਦਈਏ, ਇੰਨਾ ਐਡਾ ਵੱਡਾ ਸੀ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ ਕਿਵੇਂ ਮਾਫ ਕਰ ਦਈਏ ਸਾਰੇ ਦੇਸ਼ ਦਾ। ਅਰਬਾਂ ਖਰਬਾਂ ਰੁਪਈਆ ਇਹਨਾਂ ਨੇ ਜਿਹੜੇ ਬਿਜ਼ਨਸਮੈਨਾਂ ਦਾ, ਕਾਰਪੋਰੇਟ ਘਰਾਣਿਆਂ ਦਾ ਮਾਫ ਕਰਤਾ। ਜੇ ਉਹਨਾਂ ਦਾ ਕਰਜ਼ਾ ਮਾਫ ਕਰ ਸਕਦੇ ਨੇ ਤਾਂ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੇ ਜਿਨ੍ਹਾਂ ਦਾ ਦੇਸ਼ ਚੱਲਦਾ, ਜਿਨ੍ਹਾਂ ਜਿਨ੍ਹਾਂ ਦੇ ਕਰਕੇ ਇਹ ਲੋਕ ਢਿੱਡ ਭਰਦੇ ਨੇਗੇ, ਉਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ ਬਾਈ? ਇਹ ਗੱਲ ਸੋਚਣ ਵਾਲੀ ਆ, ਹਨਾ, ਵੀ ਇਹ ਜਿਹੜਾ ਇਹ ਪਵਾੜਾ
ਪਰ ਕਾਫੀ
ਭਾਨੇ ਸਿੱਧੂ ਮੂਸੇ
ਸਿੱਧੂ ਮੂਸੇ ਵਾਲੇ ਦੀ ਯਾਦ, ਸਿੱਧੂ ਮੂਸੇ ਵਾਲੇ ਦੀ ਯਾਦ ਆਉਂਦੀ ਹੋਣੀ ਆ।
ਕਿਸਾਨ ਆਗੂ ਆਏ ਨਹੀਂ ਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰੋਗੇ ਬਾਕੀ ਕਿਸਾਨ ਆਗੂਆਂ ਨੂੰ ਜਿਹੜੇ ਆਏ ਨਹੀਂ ਕਿਸਾਨ ਆਗੂ, ਉਹਨਾਂ ਨੂੰ ਕੀ ਅਪੀਲ ਕਰੋਗੇ?
ਸਿੱਧੂ ਸਿੱਧੂ ਨਹੀਂ ਆ ਚੱਲ ਪਏ ਸਾਰੇ। ਦੇਖੋ ਆਪਾਂ ਇੱਕ ਚੀਜ਼ ਮੈਂ ਗੱਲ ਕਰਨਾ, ਅੱਜ ਸਾਰੇ ਹੀ ਚੱਲ ਪਏ, ਕੋਈ ਚੱਕਰ ਨਹੀਂ, ਆਪਾਂ ਆਪਸ ਦੇ ਵਿੱਚ ਪਾਰਟੀ ਨਾ ਕਿਸੇ ਦੇ ਵਿਰੁੱਧ ਨਾ ਬੋਲੀਏ, ਕੋਈ ਗੱਲ ਨਹੀਂ, ਆਪ ਹੀ ਸਾਰੇ ਚੱਲ ਪੈਣਗੇ।
ਭਾਨੇ ਸਿੱਧੂ ਮੂਸੇਵਾਲਾ ਪਿਛਲੇ ਵਾਰ ਨਜ਼ਰ ਆਇਆ ਸੀ ਧਰਨੇ 'ਚ ਤੁਹਾਡੇ ਨਾਲ ਜੇ।
ਸਿੱਧੂ ਬਾਈ ਨੂੰ ਯਾਦ ਕਰਦਾ, ਸਿੱਧੂ ਸਿੱਧੂ ਬਾਈ ਦੀ ਗੱਲ ਕਰਦਾ। ਨਹੀਂ, ਉਹ ਮੇਰਾ ਭਰਾ ਹੈ, ਦੇਖੋ ਮੇਰਾ ਛੋਟਾ ਭਰਾ ਹੈ। ਕੀ ਹੋਇਆ ਜਦੋਂ ਇਹ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਉਦੋਂ ਤੋਂ, ਕਿਉਂਕਿ ਦੇਖੋ ਮੈਂ ਤਾਂ ਸ਼ੁਰੂ ਤੋਂ ਹੀ ਮੇਰੇ ਤਾਂ ਕਈ ਸਾਲਾਂ ਤੋਂ ਕਿਸਾਨੀ ਦਾ ਝੰਡਾ ਹੱਥ ਦੇ ਵਿੱਚ ਆ, ਮਜ਼ਦੂਰੀ ਦਾ ਕਈ ਸਾਲਾਂ ਤੋਂ ਹੱਥ ਦੇ ਵਿੱਚ ਆ, ਕਿਉਂਕਿ ਮੇਰੇ ਦਾਦਾ ਜੀ ਨੇ ਸੱਠ ਸਾਲ ਇਸ ਕਿਸਾਨ ਯੂਨੀਅਨ ਦੀ ਸੇਵਾ ਕੀਤੀ ਹੈ। ਇਸ ਤੋਂ ਬਾਅਦ ਮੈਂ ਤਾਂ ਆਪਣੇ ਦਾਦੇ ਦੀਆਂ ਉਹਨਾਂ ਦੇ ਰਾਹਾਂ ਤੇ ਚੱਲ ਰਿਹਾ। ਪਰ ਜਦੋਂ ਇਹ ਜਦੋਂ ਕੋਈ ਵੀ ਕਿਸਾਨੀ ਦੀ ਗੱਲ ਹੁੰਦੀ ਹੈ, ਮੈਂ ਮੂਹਰੇ ਉਹਦੀ ਬਾਹਰ ਨਿਕਲ ਪੈਂਦਾ। ਉਹ ਗੱਲ ਸਿੱਧੂ ਨੇ ਉਹ ਦੇਖੀ, ਕਹਿੰਦਾ ਯਾਰ ਛੋਟੇ ਭਾਈ, ਕਹਿੰਦਾ ਵੱਡੇ ਭਾਈ, ਕਹਿੰਦਾ ਤੂੰ ਚੱਲ ਪਿਆ, ਕਹਿੰਦਾ ਵੀ ਮੈਂ ਤੇਰੇ ਨਾਲ ਜਿੱਥੇ ਤੇਰੀ ਲੋੜ ਆ ਮੈਨੂੰ, ਮੈਂ ਉੱਥੇ ਤੇਰੇ ਨਾਲ ਖੜਾ ਹੂੰ। ਫਿਰ ਜਿੱਥੇ ਉਹਨੂੰ ਹਾਕ ਮਾਰਦਾ ਸੀ, ਮਾਨਸਾ ਧਰਨਾ, ਪੰਜਾਬ 'ਚ ਧਰਨਾ, ਸਿੱਧੂ ਬਾਈ ਨੂੰ ਇੱਥੇ ਉਹ ਆਪਣਾ ਕ- ਆਪਣਾ ਕਿਹੜਾ ਬਾਰਡਰ ਉਹ?
ਸਿੰਘੂ ਬਾਰਡਰ, ਟਿਕਰੀ ਬਾਰਡਰ।
ਨਹੀਂ ਨਹੀਂ ਦੂਸਰਾ ਇੱਧਰਲਾ ਟਿੱਕਰੀ ਬਾਰਡਰ, ਟਿੱਕਰੀ ਬਾਰਡਰ ਤੇ ਮੇਰੇ ਨਾਲ ਟਰਾਲੀਆਂ 'ਚ ਰਾਤਾਂ ਕੱਟ ਕੇ ਜਾਂਦਾ ਰਿਹਾ, ਹਨਾ। ਇਸ ਤੋਂ ਵਧੀਆ, ਇਸ ਤੋਂ ਵੱਡੀ ਗੱਲ ਕੀ ਆ, ਹਨਾ? ਅੱਜ ਉਸ ਭਰਾ ਦੀ ਵੀ ਘਾਟ ਰੜਕਦੀ ਆ, ਉਹ ਵੀ ਸਾਡੇ ਵਿੱਚ ਹੁੰਦਾ, ਉਹ ਵੀ ਇੱਕ ਪੰਜਾਬ ਦਾ ਪੁੱਤ ਚਲਾ ਗਿਆ। ਇਹ ਸਰਕਾਰਾਂ ਦੀਆਂ ਗੰਦੀਆਂ ਸਿਆਸਤਾਂ ਕਰਕੇ, ਗੰਦੀਆਂ ਰਾਜਨੀਤੀਆਂ ਕਰਕੇ, ਇਹੀ ਸਾਡੀਆਂ ਸਰਕਾਰਾਂ ਨਾਲ ਲੜਾਈ, ਇਹਨਾਂ ਸਿਸਟਮ ਨਾਲ ਹੀ ਲੜਾਈ ਆ। ਇਸ ਕਰਕੇ ਇਹੀ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਸਾਡੇ ਕੋਲੋਂ ਸਾਡੇ ਬੋਲਣ ਵਾਲੇ ਸਾਡੇ ਸਾਡੀਆਂ ਸੋਚ ਦੀਪ ਵਰਗੀ ਸੋਚ ਖੋਲੀ, ਚੰਗੇ ਜਿਹੜੇ ਦੀਪ ਆਪਣਾ ਸਿੱਧੂ ਬਾਈ ਖੋਲਿਆ, ਵੀ ਇਹਨਾਂ ਸਰਕਾਰਾਂ ਨੂੰ, ਇਹਨਾਂ ਲੀਡਰਾਂ ਦੇ ਵਿੱਚ ਸਾਨੂੰ ਹੁਣ ਵੀ ਸਾਨੂੰ ਲੜਾ ਲੜਾ ਕੇ ਮਾਰੀ ਜਾਂਦੇ ਨੇ। ਅਸੀਂ ਪਾਰਟੀ ਬਾਜੀ ਤੋਂ ਬਾਹਰ ਨਿਕਲ ਕੇ ਅਸੀਂ ਪੰਜਾਬ ਲਈ ਲੜਨਾ ਸਿੱਖੀਏ। ਅਸੀਂ ਕਿਹਦੇ ਲਈ ਲੜ ਰਹੇ ਹਾਂ? ਅਸੀਂ ਲੀਡਰਾਂ ਪਿੱਛੇ ਲੜ ਰਹੇ ਹਾਂ, ਅਸੀਂ ਪਾਰਟੀਆਂ ਪਿੱਛੇ ਲੜ ਰਹੇ ਹਾਂ। ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜੇ ਲੜਨਾ ਤਾਂ ਪੰਜਾਬ ਲਈ ਲੜੋ, ਆਪਣੀ ਵਿਰਾਸਤ ਲਈ ਲੜੋ, ਆਪਣੀ ਕੌਮ ਲਈ ਲੜੋ, ਆਪਣੀਆਂ ਆਪਣੇ ਆਉਣ ਵਾਲੀ ਜਿਹੜੀ ਹੋਂਦ ਆ ਆਉਂਦਾ ਉਹਨਾਂ ਲਈ ਲੜੋ। ਇਸ ਕਰਕੇ ਆ ਲੀਡਰਾਂ ਪਿੱਛੇ ਲੜਨਾ ਬੰਦ ਕਰੋ। ਇਹਨਾਂ ਨੇ ਕੀ ਕੀਤਾ ਨਾ ਲੀਡਰਾਂ ਨੇ, ਅੱਜ ਕੋਈ ਵੀ ਪੰਜਾਬ ਦਾ ਜਿਹੜਾ ਮੈਂ ਮਾਫੀਆ ਦੇ ਖਿਲਾਫ ਮਾਫੀਆ ਦੇ ਖਿਲਾਫ ਆਵਾਜ਼ ਚੁੱਕੀ ਸੀਗੀ, ਇੱਕ ਮਾਫੀਆ ਜਿਹੜਾ ਚੱਲ ਰਿਹਾ ਆਪਣਾ ਏਜੰਟ ਮਾਫੀਆ, ਇਮੀਗ੍ਰੇਸ਼ਨ ਵਾਲਾ ਮਾਫੀਆ, ਉਹਦੇ ਖਿਲਾਫ ਜਿਹੜੀ ਮੈਂ ਆਵਾਜ਼ ਚੁੱਕੀ ਸੀਗੀ, ਇਹਨਾਂ ਲੀਡਰਾਂ ਨੂੰ ਨਾ ਰਲ ਰਲ ਕੇ ਪੰਜਾਬ ਅੱਜ ਖਾਲੀ ਕਰਤਾ। ਪੰਜਾਬ ਦੇ ਵਿੱਚ ਕੋਈ ਨੌਜਵਾਨ ਰਹਿਣ ਨੂੰ ਤਿਆਰ ਨਹੀਂ ਇਹਨਾਂ ਦੇ ਗੰਦੀਆਂ ਸਿਆਸਤਾਂ ਕਰਕੇ। ਅੱਜ ਉਹ ਮਾਫੀਆ ਦੇ ਨਾਲ ਮੇਰੀ ਹੁਣ ਵੀ ਲੜਾਈ ਜਾਰੀ ਹੈ, ਉਹਨਾਂ ਦੇ ਮਾਫੀਆ ਨਾਲ ਹੁਣ ਵੀ ਉਹਨਾਂ ਨੂੰ ਸਬਕ ਸਿਖਾ ਕੇ ਉਹਨੂੰ ਜਿਹੜਾ ਉਹ ਮਾਫੀਆ ਰਹਿ ਗਿਆ, ਉਹ ਮਾਫੀਆ ਦੀ ਜੜ ਪੰਜਾਬ ਦੇ ਵਿੱਚ ਪੱਟ ਕੇ ਹਟੂ। ਜਿਹੜਾ ਮਾਫੀਆ ਸਾਡੇ ਪੰਜਾਬ ਦਾ ਤੀਹ ਤੀਹ ਚਾਲੀ ਚਾਲੀ ਲੱਖ ਰੁਪਏ ਇੱਕ ਨੌਜਵਾਨ ਦਾ ਲੈ ਕੇ ਢਿੱਡ ਭਰ ਲਿਆ, ਉਹ ਮਾਫੀਆ ਦੀ ਵੀ ਜੜ ਪੱਟਣੀ।
ਭਾਨੇ, ਅੱਜ ਗੱਲਬਾਤ ਚੱਲ ਰਹੀ ਹੈ, ਜੇ ਗੱਲਬਾਤ ਸਿਰੇ ਨਹੀਂ ਲੱਗਦੀ ਤਾਂ ਕੀ ਹੋਏਗਾ?
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਚਲੋ ਬਾਈ।
ਗੱਲਬਾਤ ਸਿਰੇ ਨਹੀਂ ਲੱਗਦੀ, ਕੋਈ ਗੱਲ ਨਹੀਂ, ਸਿਰੇ ਪਹਿਲਾਂ ਵੀ ਲਾਈ ਆ, ਸਿਰੇ ਸਿਰੇ ਹਮੇਸ਼ਾ ਤੋਂ ਪੰਜਾਬ ਪੰਜਾਬ ਦੀ ਜਵਾਨੀ ਗੁਰੂ ਗੋਬਿੰਦ ਸਿੰਘ ਦੇ ਵਾਰਸ ਲਾਉਂਦੀ ਹੈ।
ਭਾਨਾ ਸਿੱਧੂ ਬਾਈ, ਭਾਨਾ ਸਿੱਧੂ ਬਾਈ।